ਨਹੀਂ ਲੁਕਿਆ, ਅਖੀਰ ਉਹਨੂੰ ਆਪਣੀ ਜਾਨ ਗਵਾਉਣੀ ਪਈ। ਸੋ ਬੇਟਾ, ਇਹ ਨਾਟਕ ਤੁਹਾਡੇ ਨਾਲ ਮੈਂ ਤਾਂ ਸਾਂਝਾ ਕੀਤਾ ਕਿ ਆਪਾਂ ਵੀ ਹੈਪੀ ਵਾਲੀ ਉਮਰ ਤੋਂ ਲੰਘ ਰਹੇ ਹਾਂ। ਆਪਾਂ ਨੂੰ ਹਰ ਰੋਜ਼ 15-20 ਬੰਦੇ ਮਿਲਦੇ ਆ। ਉਹ 15-20 ਬੰਦੇ ਸਾਰੇ ਤਾਂ ਮਾੜੇ ਨਹੀਂ, ਪਰ 4-5 ਪੱਕੇ ਮਾੜੇ ਵਿੱਚ ਹੁੰਦੇ ਹੀ, ਜਿਹਨਾਂ ਦਾ ਕੰਮ ਹੀ ਇਹ ਆ, ਜਿਹੜੇ ਨਿੱਕੇ ਨਿੱਕੇ ਜਵਾਕ ਬੈਠੇ ਆ, ਇਹਨਾਂ ਨੂੰ ਇਹਨਾਂ ਟਰੈਕ ਚੇਂਜ ਕਰ ਦਿਓ। ਟਰੈਕ ਨੂੰ ਸਮਝੋ, ਟਰੈਕ ਸਮਝੋ ਨਾ? ਤੁਸੀਂ ਪੜ੍ਹਨ ਆਉਂਦੇ ਹੋ, ਸੁਪਨੇ ਲੈ ਕੇ ਆਉਂਦੇ ਹੋ ਵੀ ਪੜ੍ਹ ਲਿਖ ਕੇ ਕੁਝ ਬਣ ਜਾਈਏ, ਆਪਣੇ ਘਰ ਦੇ ਹਾਲਾਤ ਚੇਂਜ ਕਰੀਏ, ਸਹੀ ਟਰੈਕ ਆ ਜਾਓ ਉਹਨਾਂ ਦੇ। ਪਰ ਉਹਨਾਂ ਦਾ ਮਤਲਬ ਇਹ ਹੁੰਦਾ ਵੀ ਇਹ ਆ ਰਹੇ, ਇਹਨਾਂ ਨੂੰ ਮਿਸਗਾਈਡ ਕਰ ਦਿਓ। ਇਹਨਾਂ ਨੂੰ ਕਹਿ ਦਿਓ ਵੀ ਨੌਕਰੀ ਨੌਕਰੀ ਨਹੀਂ ਮਿਲਣੀ, ਰਹਿਣ ਦੋ, ਪੜ੍ਹ ਕੇ ਕੀ ਲੈਣਾ, ਉਹ ਤੇਰਾ ਪਿਓ ਕਿਹੜਾ ਜੱਜ ਲੱਗ ਗਿਆ। ਅਸੀਂ ਕਹਿੰਦੇ ਨਹੀਂ, ਪਿਓ ਦਾ ਜੱਜ ਲੱਗਣਾ ਕੋਈ ਗੱਲ ਨਹੀਂ, ਉਹਦੀ ਕਿਸਮਤ ਸੀ, ਉਹਨੇ ਸਾਨੂੰ ਇੱਥੋਂ ਲੈ ਕੇ ਆਂਦਾ, ਵੱਡੀ ਗੱਲ ਹੈ ਇਹ। ਇਸ ਲਈ ਜੇ ਕੋਈ ਮਾੜਾ ਅਨਸਰ ਤੁਹਾਨੂੰ ਮਿਲਦਾ, ਉਹਨੂੰ ਬੁਲਾਉਣਾ ਛੱਡੋ ਔਰ ਵਾਅਦਾ ਕਰੋ ਕਿ ਆਪਾਂ ਚੰਗੇ ਗਾਣੇ ਸੁਣਨੇ ਆ। ਵਾਅਦਾ ਕਰਦੇ ਹੋ ਚੰਗੇ ਗਾਣੇ? ਕਿਉਂਕਿ ਗਾਣੇ ਹੀ ਸ਼ੁਰੂਆਤ ਆ। ਜਦੋਂ ਮਾੜਾ ਸੁਣਾਂਗੇ ਪੁੱਤ, ਤਾਂ ਇੱਥੋਂ ਫਿਰ ਮਾੜਾ ਹੀ ਆਉਣਾ, ਜੇ ਚੰਗਾ ਸੁਣਾਂਗੇ ਚੰਗਾ ਆਊਗਾ। ਚੰਗੇ ਗਾਣੇ ਸੁਣਨੇ ਆ ਔਰ ਵਾਅਦਾ ਕਰੋ ਨਸ਼ੇ ਤੋਂ ਇੰਨਾ ਦੂਰ ਰਹਿਣਾ ਜਿਵੇਂ ਆਹ ਧਰਤੀ ਆ, ਉੱਪਰ ਕੀ ਆ? ਉਹ ਕੀ ਆ? ਕਹਿੰਦਾ ਬੋਹੜ, ਬੋਹੜ ਤਾਂ ਆਸਮਾਨ ਆ। ਹਸਨ ਨਾ ਯਾਰ, ਮੈਨੂੰ ਪਤਾ ਬੋਹੜ ਦੇ ਆਸਮਾਨ ਕਹਿ ਦੇ। ਆਪਾਂ ਪੰਜਾਬੀ ਆ। ਕੌਣ ਆ? ਬੋਲੋ, ਕੌਣ ਆ? ਪੰਜਾਬੀ। ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ, ਆਪਾਂ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਆਪਾਂ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੇ ਵਾਰਸ ਹਾਂ। ਪੁੱਤ, ਉਹਨਾਂ ਬਾਰੇ ਪੜ੍ਹਿਆ ਕਦੇ? ਹਾਂਜੀ। ਇਧਰੋਂ ਆਵਾਜ਼ ਆਈ, ਇਧਰੋਂ ਆਵਾਜ਼ ਨਹੀਂ ਆਈ। ਪੜ੍ਹਿਆ ਕਦੇ ਓਏ? ਹਾਂਜੀ। ਪੜ੍ਹਿਆ? ਹਾਂਜੀ। ਜੇ ਪੜ੍ਹਿਆ ਤਾਂ ਜਿਹੜੇ ਝੰਡੇ ਉਹਨਾਂ ਨੇ ਗੱਡੇ ਆ, ਉਹਨਾਂ ਝੰਡਿਆਂ 'ਚ ਪੈਪ ਪਾ ਕੇ ਉਹ ਉੱਚੇ ਕਰਨੇ ਆ, ਪੱਟਣੇ ਨਹੀਂਗੇ, ਠੀਕ ਆ? ਉਹਨਾਂ ਦੇ ਇਤਿਹਾਸ ਬਣਾਏ ਜਿਹੜੇ, ਉਹਨਾਂ ਦੇ ਤੁਰਨਾ ਆਪਾਂ, ਠੀਕ ਆ? ਕੋਈ ਟਾਈਮ ਸੀ ਹਿੰਦੁਸਤਾਨ ਦੇ ਨਕਸ਼ੇ ਦੇ ਵਿੱਚ ਪੰਜਾਬ ਚਮਕਦਾ ਸਿਤਾਰਾ ਸੀ, ਪੰਜਾਬ ਆ। ਲੋਕੀ ਉਦਾਹਰਨਾਂ ਦਿੰਦੇ ਸੀ। ਅਸੀਂ ਵੀ ਨਾਟਕ ਕਰਨ ਬਾਹਰ ਜਾਂਦੇ ਆ, ਲੋਕੀ ਕਹਿੰਦੇ ਸੀ ਯਾਰ ਕਿਆ ਬਾਤ ਆ, ਇਹ ਪੰਜਾਬ ਆ। ਤੇ ਅੱਜ ਉਹੀ ਲੋਕ ਮਜ਼ਾਕ ਉਡਾਉਂਦੇ ਆ। ਕਿਉਂ ਉਡਾਉਂਦੇ ਆ? ਅਸੀਂ ਖੁਦ ਮਜ਼ਾਕ ਦਾ ਪਾਤਰ ਬਣ ਚੁੱਕੇ ਹਾਂ। ਪਰ ਹਜੇ ਵੀ ਕੁਛ ਨਹੀਂ ਵਿਗੜਿਆ। ਡੁੱਲੇ ਬੇਰਾਂ ਨੂੰ ਹਜੇ ਵੀ ਸੰਭਾਲ ਕੇ ਟੋਕਰੀ 'ਚ ਪਾ ਕੇ ਦੁਬਾਰਾ ਆਪਾਂ ਤਿਆਰ ਕਰ ਸਕਦੇ ਹਾਂ। ਇਸ ਲਈ ਲੜਨਾ ਸਿੱਖੋ, ਆਪਸ ਵਿੱਚ ਨਹੀਂ, ਆਪਦੇ ਹਾਲਾਤਾਂ ਨਾਲ ਲੜਨਾ ਸਿੱਖੋ, ਪੜ੍ਹਾਈ ਕਰੋ। ਤੁਹਾਨੂੰ ਸਕੂਲ 'ਚ ਬੜਾ ਕੁਝ ਮਿਲਦਾ, ਸਰਕਾਰ ਨੇ ਬੜੀਆਂ ਸਹੂਲਤਾਂ ਦਿੱਤੀਆਂ, ਤੁਹਾਨੂੰ ਵਰਦੀ ਮਿਲਦੀ, ਕਿਤਾਬਾਂ ਮਿਲਦੀਆਂ, ਖਾਣਾ ਮਿਲਦਾ ਨਾ। ਮੈਂ ਵੀ ਸਰਕਾਰੀ ਸਕੂਲ 'ਚ ਪੜ੍ਹਿਆ, ਸਾਨੂੰ ਕੁਝ ਨਹੀਂ ਮਿਲਦਾ ਹੁੰਦਾ ਸੀ। ਅਸੀਂ ਵਰਦੀ ਵੀ ਘਰੋਂ ਬਣਾਉਣੀ ਹੁੰਦੀ ਸੀ, ਕਿਤਾਬਾਂ ਵੀ ਘਰੋਂ ਲੈਣੀਆਂ ਹੁੰਦੀਆਂ ਸੀ ਤੇ ਖਾਲੀ ਚਪੇੜੇ ਮਿਲਦੇ ਹੁੰਦੇ ਸੀਗੇ। ਉਹ ਅੱਜ ਘਟ ਗਏ, ਤੁਸੀਂ ਤਾਂ ਵਿਗੜ ਗਏ। ਉਹ ਫਿਰ ਕਿਉਂਕਿ ਤੁਸੀਂ ਦੁਨੀਆ ਚੇਂਜ ਹੋ ਗਈ, ਸਹਿਣਸ਼ੀਲਤਾ ਤੁਹਾਡੀ ਖਤਮ ਹੋ ਗਈ। ਤੁਹਾਨੂੰ ਕੋਈ ਟੀਚਰ ਮਾੜਾ ਕੁਝ ਕਹਿ ਦੇ, ਤੁਸੀਂ ਬੌਸ ਬਣ ਜਾਂਦੇ ਹੋ। ਮਾੜੀ ਗੱਲ ਹੈ। ਅਧਿਆਪਕਾਂ ਦਾ ਕੋਈ ਨੁਕਸਾਨ ਨਹੀਂ ਹੋਣਾ, ਆਪਣਾ ਨੁਕਸਾਨ ਹੋਣਾ। ਸੋ ਇਸ ਲਈ ਮੈਂ ਕਹਿੰਦਾ ਹੁੰਦਾ ਸਭ ਕਿ ਬਈ ਸਕੂਲ ਆਉਂਦੇ ਹੋ, ਤੁਹਾਡੇ ਘਰ ਦੇ ਜਦੋਂ ਭੇਜਦੇ ਆ ਬੈਗ ਦੇ ਵਿੱਚ ਕੱਲੀ ਰੋਟੀ ਨਹੀਂ ਹੁੰਦੀ, ਉਹਨਾਂ ਦੇ ਸੁਪਨੇ ਵੀ ਹੁੰਦੇ ਆ ਕਿ ਮੇਰਾ ਪੁੱਤ ਇਹ ਵੱਡਾ ਹੋ ਕੇ ਆਹ ਅਫਸਰ ਬਣੂਗਾ, ਫੌਜ 'ਚ ਲੱਗੂਗਾ, ਪੁਲਿਸ 'ਚ ਲੱਗੂਗਾ। ਸੁਪਨੇ ਹੁੰਦੇ ਆ। ਸੁਪਨੇ ਕਿਵੇਂ ਪੂਰੇ ਕਰਨੇ ਆ, ਉਹ ਇੱਥੇ ਆ ਕੇ ਪੜ੍ਹਨਾ ਪੈਣਾ, ਠੀਕ ਹੈ ਬਈ? ਸੋ ਬਹੁਤ ਸਿਆਣੇ ਹੋ। ਅਗਰ ਨਾਟਕ ਚੰਗਾ ਲੱਗਿਆ ਤਾਂ ਘਰੇ ਜਾ ਕੇ ਮੰਮੀ ਪਾਪਾ ਨਾਲ ਸਾਂਝਾ ਕਰੋਗੇ ਸਾਂਝਾ? ਹਾਂਜੀ। ਤਾੜੀ ਮਾਰੋ ਆਪਦੇ ਲਈ।